ਵਾਹਿਗੁਰੂ ਜੀ। ਸ਼੍ਰੀ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ, ਜੇ ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸਭ ਸੁਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਦੋਹਰਾ। ਇਸ ਬਿਧ ਗੁਰ ਆਨੰਦਪੁਰ ਸਿੰਘਨ ਕੀਨ ਸੁਚੇਤ, ਸਹਤਰ ਨਿਕਾਸੇ ਕੋਸ਼ ਤੇ ਬਖਸ਼ੇ ਸੰਗਰਹੇਤ। ਇਸ ਬਿਧ ਗੁਰੂ ਆਨੰਦਪੁਰ ਸਿੰਘਨ ਕੀਨ ਸੁਚੇਤ, ਸਹਤਰ ਨਿਕਾਸੇ ਕੋਸ ਤੇ ਬਖਸ਼ੇ ਸੰਗਰਹੇਤ।
ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਵਿਚਾਰ ਨਾਲ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕੱਲ੍ਹ ਦੇ ਦੀਵਾਨਾਂ 'ਚ ਸਰਵਣ ਕੀਤਾ ਹੈ ਕਿ ਕਿਵੇਂ ਅਨੇਕਾਂ ਰਾਜਾਂ ਦੇ ਰਾਜੇ ਇਕੱਤਰ ਹੋ ਗਏ, ਸਾਰੇ ਅਨੰਦਪੁਰ ਵੱਲ ਨੂੰ ਵਾਧਾ ਕੀਤਾ ਸਭ ਨੇ ਭੀਮ ਚੰਦ ਨਾਲ ਰਲ ਕੇ। ਔਰ ਜਦੋਂ ਬੈਰੀ ਦਲ ਨੇੜੇ ਆ ਗਿਆ, ਸਿੱਖਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਇਹ ਮੁਗਲ ਸ਼ਾਸਕ, ਇਹ ਮੁਗਲ ਰਾਜੇ, ਪਹਾੜੀ ਰਾਜੇ ਸਾਰੇ ਅੱਗੇ ਵਧਦੇ ਹੁੰਦੇ ਆ, ਤੁਸੀਂ ਕਿਉਂ ਧੀਰ ਧਾਰ ਕੇ ਬੈਠੇ ਹੋ, ਕਿਉਂ ਨਹੀਂ ਕਿਸੇ ਗੱਲ ਦਾ ਫਿਕਰ ਕਰ ਰਹੇ? ਮਹਾਰਾਜ ਕਹਿੰਦੇ ਫਿਕਰ ਨਹੀਂ ਕਰਨਾ, ਬਸ ਜੋ ਹੋਣਾ ਉਹ ਹੁਕਮ ਦੇ ਵਿੱਚ ਹੈ, ਅਕਾਲ ਪੁਰਖ ਦੀ ਮਰਜ਼ੀ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਕੋਈ ਨਹੀਂ, ਇਹਨਾਂ ਨੂੰ ਆ ਜਾਣ ਦਿਓ, ਜੋ ਫਿਰ ਬਣਦਾ ਪ੍ਰਸ਼ਾਦ ਹੈ ਦੇਵਾਂਗੇ, ਕਿਉਂਕਿ ਸਿੰਘ ਹੈ ਜੋ ਮਹਾਰਾਜ ਕਹਿੰਦੇ ਆਪਣਾ ਗੁਰੂ ਘਰ ਹੈ ਜੋ ਇੱਕ ਖੂਹ ਦੀ ਨਿਆਈ ਹੈ, ਜਿਹੋ ਜਿਹੀ ਖੂਹ 'ਚ ਆਵਾਜ਼ ਦੇਵਾਂਗੇ ਉਹੋ ਜਿਹੀ ਵਾਪਸ ਆਊਗੀ। ਜਿਹੋ ਜਿਹੀ ਸ਼ਰਧਾ ਲੈ ਕੇ ਰਾਜੇ ਪਹਾੜੀ ਰਾਜੇ ਪਹੁੰਚੇ ਆ, ਮੁਗਲ ਪਹੁੰਚੇ ਆ, ਉਹੋ ਜਿਹਾ ਇਹ ਫਲ ਪ੍ਰਾਪਤ ਕਰ ਲੈਣਗੇ। ਤੇ ਸਿੱਖਾਂ ਦੇ ਕਹਿਣ 'ਤੇ ਜਦੋਂ ਤੁਰਕਾਣੀ ਫੌਜ ਆ ਗਈ ਆ ਨਾ, ਤਾਂ ਸਿੰਘਾਂ ਨੇ ਬੜੇ ਜੋਸ਼ ਨਾਲ ਬੇਨਤੀ ਕੀਤੀ, ਮਹਾਰਾਜ ਸਾਰਿਆਂ ਦੀ ਗਿਣਤੀ ਭਾਵੇਂ ਪੰਜ ਸੌ ਸੀ, ਉਹਨਾਂ ਨੇ ਆ ਕੇ ਗੁਰੂ ਦੇ ਦਰਸ਼ਨ ਕੀਤੇ, ਹਰ ਪ੍ਰਕਾਰ ਦੇ ਹੋਰ ਦੇਸ਼ਾਂ ਤੋਂ ਵੀ ਜਿਹੜੀ ਸੰਗਤ ਸੀ ਯੁੱਧ ਵਾਸਤੇ ਆ ਗਈ, ਪਰ ਇਕੱਤਰ ਹੋ ਕੇ ਉਹਨਾਂ ਨੇ ਸ਼ਾਸਤਰਾਂ ਨੂੰ ਹੱਥਾਂ 'ਚ ਫੜ ਕੇ ਕਿਹਾ, ਮਹਾਰਾਜ ਤੁਸੀਂ ਹੁਕਮ ਕਰੋ, ਇੱਟ ਨਾਲ ਇੱਟ ਖੜਕਾ ਦਈਏ, ਜੋ ਤੁਹਾਡਾ ਹੁਕਮ ਹੋਵੇ। ਦਿੱਲੀ ਲੈ ਲਈਏ ਅਸੀਂ ਇਹਨਾਂ ਰਾਜਿਆਂ ਤੋਂ, ਤੁਰਕਾਂ ਨੂੰ ਖਪਾ ਦਈਏ, ਲਾਹੌਰ ਨੂੰ ਛੁਡਾ ਲਈਏ, ਜਿਵੇਂ ਕਹਿ ਦੋ ਮਹਾਰਾਜ ਤਖਤਾ ਪਲਟਾ ਦਿਆਂਗੇ ਇਹਨਾਂ ਦਾ। ਤਾਂ ਮਹਾਰਾਜ ਨੇ ਧੀਰਜ ਦਿੱਤਾ ਕਿ ਸੂਰਬੀਰੋ ਧੀਰਜ ਰੱਖੋ, ਪਹਿਲਾਂ ਜਿਹੜਾ ਕਰਮ ਕਰਨ ਵਾਲਾ ਹੈ, ਕਿਲ੍ਹੇ ਦੀ ਜਿਹੜੀ ਮੋਰਚਾ ਬੰਦੀ ਉਹਨੂੰ ਕੀਤਾ ਜਾਵੇ ਔਰ ਯੁੱਧ ਕਰਨ ਵਾਸਤੇ ਜੋ ਅਗਲਾ ਪਾਸਾ ਹੈ ਉਹ ਰੋਕਿਆ ਜਾਵੇ।
ਜੋ ਅਗਲਾ ਯੁੱਧ ਹੁਣ ਆਰੰਭ ਹੋ ਰਿਹਾ ਹੈ। ਆਓ ਅੱਜ ਦੇ ਦੀਵਾਨਾਂ ਅੰਦਰ ਯੁੱਧ ਦੀ ਆਰੰਭਤਾ ਵੇਖੀਏ, ਕਿਸ ਤਰ੍ਹਾਂ ਯੁੱਧ ਹੋਏ, ਕਿਸ ਤਰ੍ਹਾਂ ਸਿੰਘਾਂ ਨੇ ਜ਼ੋਰ ਵਿਖਾਏ, ਕਿਸ ਤਰ੍ਹਾਂ ਰਾਜੇ ਅੱਗੇ ਵਧੇ, ਕੀ ਉਹਨਾਂ ਦੇ ਵਿੱਚ ਵਿਚਾਰਧਾਰਾ ਚੱਲੀ। ਆਓ ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਗੁਰੂ ਸਾਹਿਬ ਜੀ। ਦੋਹਰਾ। ਇਸ ਵਿਧ ਗੁਰੂ ਅਨੰਦਪੁਰ ਸਿੰਘਨ ਕੀਨ ਸੁਚੇਤਾ, ਸਤਰ ਨਿਕਸੈ ਕੋਸ ਤੇ ਬਖਸ਼ੈ ਸੰਗਰਹੇਤਾ। ਇਸ ਵਿਧੀ ਦੇ ਨਾਲ ਜਦੋਂ ਮਹਾਰਾਜ ਧੀਰਜ ਦਿੱਤਾ ਤੇ ਕਿਹਾ ਕਿਲ੍ਹੇ ਦੀ ਜਿਹੜੀ ਮੋਰਚਾਬੰਦੀ ਕੀਤੀ ਜਾਵੇ, ਤਾਂ ਇਸ ਤਰ੍ਹਾਂ ਉਹ ਅਨੰਦਪੁਰ ਵਿਖੇ ਸਿੱਖਾਂ ਨੂੰ ਸੁਚੇਤ ਕਰ ਦਿੱਤਾ। ਭੰਡਾਰ ਦੇ ਵਿੱਚੋਂ ਫਿਰ ਮਹਾਰਾਜ ਨੇ ਕਿਹਾ ਬਈ ਸ਼ਾਸਤਰ ਕੱਢ ਕੇ ਤੇ ਲੜਾਈ ਵਾਸਤੇ ਸਭ ਨੂੰ ਦੇ ਦਿੱਤੇ ਗਏ। ਭੁਜੰਗ ਪਛਿਆਨ ਛੰਦ। ਵੱਡੇ ਵੜ ਚੌਰੇ ਸੋ ਤੇਗੇ ਜੋ ਮੁਝਾਈ, ਦੁਧਾਰੇ ਪਲਾਂਦੀ ਅਨੇਕੈ ਮਹਾਨੀ। ਵੱਡੇ ਤੇਗੇ ਤੇ ਚੌੜੇ ਤਿੱਖੀ ਧਾਰ ਵਾਲੇ ਵਿਚਲੀ ਮੇਲ ਤੇ ਤੇਗੇ ਵੀ ਦਿੱਤੇ ਗਏ। ਅਨੇਕਾਂ ਫੌਲਾਦੀ ਦੋ ਧਾਰੇ ਉਹ ਵੀ ਵੰਡੇ ਗਏ। ਸਰੋਹੀ ਹਲੱਬੀ ਜੁਨਬੀ ਦਈ ਹੈ, ਕਰਾ ਝੋਲ ਖੰਡੇ ਸੋ ਕੇਤੇ ਲਈ ਹੈ। ਅਤੇ ਹੱਥ ਵੀ ਅਤੇ ਜਨਵੀ ਨਾਮ ਦੇ ਦੇਸ਼ਾਂ ਤੋਂ ਮੰਗਵਾਈਆਂ ਤਲਵਾਰਾਂ ਵੀ ਦਿੱਤੀਆਂ ਗਈਆਂ। ਤਲਵਾਰਾਂ ਅਤੇ ਖੰਡੇ ਕਈਆਂ ਦੇ ਨੇ ਲਏ ਸਨ। ਸਭੈ ਲੋਕੀ ਸੰਗ ਨੇਜੇ ਵਿਸਾਲੇ, ਵਿਛੂਏ ਵੱਡੇ ਬਾਂਕ ਜਬੂਏ ਕਰਾਲੇ। ਸਰਬ ਲੋਹ ਦੇ ਬਰਛੇ ਨੇਜੇ ਬਹੁਤ ਭਾਰੇ ਸਨ। ਵੱਡੇ ਵਿਛੂਏ ਤੇ ਵਿਚਕਾਰਲੇ ਬਾਂਕੇ ਜੂਏ ਉਹ ਵੀ ਦਿੱਤੇ ਗਏ। ਛੁਰੇ ਖੋਖਣੀ ਸੈਫ ਲਾਂਬੀ ਬਲੰਦੇ, ਘਣੇ ਸੇਲ ਭਾਲੇ ਪ੍ਰਕਾਸ਼ੇ ਅਮੰਦੇ। ਛੁਰੇ ਖੋਖਰੀਆਂ ਦੇ ਜੋ ਗੋਰਖੇ ਰੱਖਦੇ ਹਨ, ਲੰਮੀਆਂ ਵੱਡੀਆਂ ਤਲਵਾਰਾਂ ਵੀ ਦਿੱਤੀਆਂ ਗਈਆਂ। ਬਹੁਤ ਸੇਲੇ ਤੇ ਭਾਲੇ ਵੀ ਚਮਕ ਰਹੇ ਨੇ। ਮਲੰਹੀਨ ਸਾਫੰਗ ਬਣੇ ਅੰਗ ਚੰਗੇ ਤਮਾਚੇ ਕਲਾਦਾਰ ਸ਼ਸਤਰ ਭੰਗੇ। ਸਾਰੇ ਹਥਿਆਰ ਮੈਲ ਤੋਂ ਬਗੈਰ ਸਾਫ਼ ਸਨ, ਜਿਨ੍ਹਾਂ ਦੇ ਅੰਗ ਬੜੇ ਸੁੰਦਰ ਬਣੇ ਹੋਏ ਸਨ। ਵੈਰੀਆਂ ਨੂੰ ਮਾਰਨ ਵਾਸਤੇ ਕਲਾਦਾਰ ਪਿਸਤੌਲ ਵੀ ਵੰਡੇ ਗਏ।
ਤੁਫੰਗੇ ਜੰਜੈਲਾ ਜਬੂਰੇ ਧਮਾਕੇ, ਦੀਏ ਚੱਕਰ ਬਕਰੰ ਚਮਕੰਦੇ ਚਲਾਕੇ। ਬੰਦੂਕਾਂ ਬਹੁਤ ਲੰਮੀਆਂ ਨਾਲੀਆਂ ਵਾਲੀਆਂ ਬੰਦੂਕਾਂ, ਛੋਟੀਆਂ ਤੋਪਾਂ ਅਤੇ ਕਈ ਹੋਰ ਪ੍ਰਕਾਰ ਦੀਆਂ ਬੰਦੂਕਾਂ, ਧਮਾਕੇ ਵੀ ਦਿੱਤੇ ਗਏ, ਚੱਕਰ ਵੀ ਦਿੱਤੇ ਗਏ, ਜੋ ਚੱਲਦਿਆਂ ਘੁੰਮਦੇ ਚਮਕ ਰਹੇ ਸਨ, ਉਹ ਵੀ ਵੰਡੇ ਗਏ। ਵੱਡੇ ਮੋਲ ਕੇ ਦੂਰ ਤੇ ਆਏ ਢਾਲੇ, ਕਠੋਰੰ ਕੁਢੰਦੰ ਵੱਡੇ ਵੱਡੇ ਉਜਵਾਲੇ। ਬੜੀ ਦੂਰ ਤੋਂ ਬੜੀ ਕੀਮਤ ਵਾਲੇ ਮਹਿੰਗੀਆਂ ਢਾਲਾਂ ਜੋ ਆਈਆਂ ਸਨ, ਬੜੀਆਂ ਜੋ ਸਖਤ ਨੇ, ਉਹ ਵੀ ਦਿੱਤੀਆਂ ਗਈਆਂ। ਧਨੁੱਖ ਵੀ ਵੰਡੇ ਗਏ, ਬੜੇ ਸ਼ਕਤੀਸ਼ਾਲੀ ਸਨ ਜਿਹੜੇ। ਭਰੇ ਬਾਨ ਭੱਥ ਅਨੇਕੈ ਪ੍ਰਕਾਰੇ, ਧਰੇ ਬਾਨ ਪਹਿਨੇ ਲੱਗੇ ਬੀ ਧੀ ਬੀਦ ਪਾਰੇ। ਤੀਰ ਪੱਥਿਆਂ ਦੇ ਨਾਲ ਅਨੇਕ ਪ੍ਰਕਾਰ ਦੇ ਨਾਲ ਭਰ ਕੇ ਦਿੱਤੇ ਗਏ। ਜਿਹੜੇ ਤੀਰ ਤਿੱਖੇ ਲੱਗਿਆ ਬੰਨ੍ਹ ਕੇ ਵੀ ਪਾਰ ਲੰਘ ਜਾਣ, ਐਸੇ ਤੀਰ ਜੋ ਬਹੁਤ ਤਿੱਖੇ ਨੇ, ਉਹ ਵੀ ਦਿੱਤੇ ਗਏ। ਇਨੋ ਆਦ ਜੋ ਅਜੁੱਧ ਪੰਚ ਦੀਨੇ, ਖੁਸ਼ੀ ਖਾਲਸੇ ਪੈ ਪ੍ਰਭੂ ਭੂਰ ਕੀਨੇ। ਸਾਰਿਆਂ ਨੂੰ ਪੰਜ ਪੰਜ ਸ਼ਾਸਤਰ ਦਿੱਤੇ ਗਏ। ਗੁਰੂ ਜੀ ਨੇ ਖਾਲਸੇ ਤੇ ਵੱਡੀ ਖੁਸ਼ੀ ਕੀਤੀ। ਦਈ ਬਰਿੰਦ ਬਾਰੂਦ ਗੋਰੀ ਘਨੇਰੀ, ਪਹਾਰੀ ਸੰਘਾਰੋ ਕਹੋ ਤਾਹਾਂ ਬੇਰੀ। ਬਹੁਤ ਬਰੂਦ, ਗੋਲੀ, ਸਿੱਕਾ ਆਦਿ ਵੀ ਦਿੱਤਾ ਗਿਆ। ਉਸ ਸਮੇਂ ਖਾਲਸੇ ਨੂੰ ਕਿਹਾ ਗਿਆ, ਪਹਾੜੀਆਂ ਨੂੰ ਮਾਰੋ। ਭਏ ਸਾਵਧਾਨ ਤਵੈ ਸਿੰਘ ਬੀਰਾ, ਰਸੰ ਬੀਰ ਰਾਤੇ ਚਲੇ ਬਾਦ ਧੀਰਾ। ਸਿੰਘ ਸੂਰਬੀਰ ਉਸ ਸਮੇਂ ਸਾਵਧਾਨ ਹੋ ਗਏ, ਸਾਰੇ ਸੂਰਬੀਰ ਕ੍ਰੋਧ ਦੇ ਨਾਲ ਭਰ ਗਏ। ਧੀਰਜ ਦੇ ਜਿਹੜੇ ਬੰਨ ਸੀ, ਬੰਨ੍ਹ ਕੇ ਉਹ ਚੱਲ ਪਏ ਨੇ। ਬੰਦੇ ਢੋਲ ਪੈ ਢੋਲ ਸੁਰਾਨ, ਐਸੇ ਬਹਿ ਬਿਆਤੇ ਮੇਘ ਹੈ ਪੰਜ ਜੈਸੇ। ਸੂਰਮਿਆਂ ਨੇ ਇਸ ਪ੍ਰਕਾਰ ਟੋਲੀਆਂ ਦੇ ਟੋਲ ਬੰਨ੍ਹ ਲਏ, ਇੰਝ ਲੱਗਦੇ ਸਨ ਜਿਵੇਂ ਹਵਾ ਵਗਣ ਨਾਲ ਬੱਦਲਾਂ ਦਾ ਸਮੂਹ ਇਕੱਠਾ ਹੋ ਗਿਆ ਹੋਵੇ। ਜਿਤੋ ਆਈ ਬੋ ਬਰਿੰਦ ਸਤਰਨ ਹੋਏ, ਤਹਾਂ ਖਾਲਸਾ ਜਾਏ ਕੀਨੀ ਸੋ ਢੋਈ। ਜਿਸ ਪਾਸੇ ਤੋਂ ਬੈਰੀ ਦੇ ਸਮੂਹ ਨੇ ਆਉਣਾ ਸੀ ਨਾ, ਉਸੇ ਪਾਸੇ ਫਿਰ ਖਾਲਸਾ ਜੀ ਫੌਜ ਪਹੁੰਚ ਗਈ। ਤੁਫੰਗੇ ਤੜਾਕੇ ਉਡਾਵੈ ਘਨੇਰੇ, ਉਡੀਕੈ ਪਹਾਰੇ ਜੇ ਆਵੈ ਜਨੇਰੇ। ਬੰਦੂਕਾਂ ਦੇ ਬਹੁਤ ਤਕੜੇ ਤੜਾਕੇ ਪਾਉਂਦੇ ਹੋਏ ਪਹਾੜੀਆਂ ਨੂੰ ਉਡੀਕਦੇ ਸਨ ਜੋ ਉਹ ਨੇੜੇ ਆਉਣ। ਦੋਹਰਾ ਕਿਲੇ ਦੋਏ ਸਤਿਗੁਰੂ ਕੇ ਗਾਡੋ ਘੋੜ ਤੋ ਉਤੰਗ।
ਸਤਿਗੁਰੂ ਜੀ ਦੇ ਦੋਵੇਂ ਕਿਲੇ ਬੜੇ ਮਜ਼ਬੂਤ ਸਨ ਤੇ ਉੱਚੇ ਸਨ। ਨਾਮ ਫਤਿਹਗੜ੍ਹ ਲੋਹਗੜ੍ਹ ਅਪਰ ਅਗੰਮਪੁਰ ਅੰਗ। ਉਹਨਾਂ ਦੇ ਨਾਮ ਜਿਹੜੇ ਨੇ ਉਹ ਫਤਿਹਗੜ੍ਹ ਤੇ ਲੋਹਗੜ੍ਹ ਰੱਖੇ ਹੋਏ ਸਨ। ਚੌਪਈ ਸ਼ੇਰ ਸਿੰਘ ਨਾਰਾ ਸਿੰਘ ਦੋ ਕਾਇਮ ਕਰੇ ਲੋਹਗੜ੍ਹ ਸੋ। ਸ਼ੇਰ ਸਿੰਘ ਤੇ ਨਾਹਰ ਸਿੰਘ ਨੂੰ ਦੋਵਾਂ ਨੂੰ ਲੋਹਗੜ੍ਹ ਵਿੱਚ ਕਾਇਮ ਕੀਤਾ ਗਿਆ। ਸਿੰਘ ਪੰਚ ਸੇ ਸੰਗ ਸੋ ਸੂਰੇ, ਸਤਰਨ ਕੋ ਹਤਵੇ ਬਲ ਪੂਰੇ। ਉਹਨਾਂ ਨੂੰ ਪੰਜ ਸੌ ਸਿੰਘ ਸੂਰਮੇ ਦਿੱਤੇ ਗਏ ਜਿਹੜੇ ਵੈਰੀ ਨੂੰ ਮਾਰਨ ਵਾਸਤੇ ਪੂਰਾ ਬਲ ਰੱਖਦੇ ਸਨ। ਆਗਮਪੁਰੇ ਦਿਸ ਸਗਲ ਮਝੈਲ, ਗੱਡ ਕਰੇ ਸਤਰਨ ਧਰ ਸ਼ੈਲ। ਅਗਮਪੁਰੇ ਵਾਲੇ ਪਾਸੇ ਸਾਰੇ ਮਝੈਲ ਖੜੇ ਕੀਤੇ ਗਏ। ਉਹ ਸ਼ੈਲ ਛਬੀਲੇ ਸ਼ਸਤਰ ਧਾਰ ਕਰਕੇ ਖੜੇ ਹੋ ਗਏ। ਉਦੈ ਸਿੰਘ ਆਦਿਕ ਜੇ ਔਰ ਰਾਖੈ ਤਕਰਾਈ ਸਭ ਠੌਰ। ਗੁਰੂ ਜੀ ਨੇ ਕਿਹਾ, ਉਦੈ ਸਿੰਘ ਆਦਿ ਜਿਹੜੇ ਹੋਰ ਸਿੰਘ ਨੇ ਨਾ, ਉਹ ਸਭ ਥਾਂ ਤਕੜਾਈ ਰੱਖਣ। ਜਹਾਂ ਜੋਰ ਤੇ ਪਹਿਰ ਲੜਾਈ, ਤਹਾਂ ਜਾਓ ਤੋਰਨ ਕਰ ਧਾਈ। ਜਿੱਥੇ ਜ਼ੋਰ ਨਾਲ ਲੜਾਈ ਪੈ ਜਾਵੇ ਨਾ, ਜਿੱਥੇ ਮੁਗਲਾਂ ਦਾ ਜ਼ੋਰ ਚੜ੍ਹ ਜਾਵੇ, ਜਿੱਥੇ ਵਾਧਾ ਹੋ ਜੇ, ਉੱਥੇ ਤੁਰੰਤ ਧਾਵਾ ਬੋਲ ਜਾਇਓ। ਘਾਲ ਦੇਹੋ ਕਸਮਾਨ ਘਨੇਰਾ, ਦੇਹੋ ਸਤਰਨ ਕੇ ਅੰਗ ਬਖੇਰਾ। ਉੱਥੇ ਵੱਡਾ ਘਸਮਾਨ ਖੜਾ ਕਰ ਦੇਵੋ ਤੇ ਵੈਰੀਆਂ ਦੇ ਜਿਹੜੇ ਅੰਗ ਆ ਉਹ ਭਿੰਨ ਭਿੰਨ ਕਰਕੇ ਖਿਲਾਰ ਦਿਓ। ਇਸ ਪ੍ਰਕਾਰ ਕਹੈ ਕਰ ਤਕਰਾਈ, ਅਗਰ ਜਾਨ ਤੇ ਗੁਰੂ ਹਟਾਈ। ਇਸ ਪ੍ਰਕਾਰ ਕਹਿ ਕੇ ਤਕੜਾਈ ਕੀਤੀ ਅਤੇ ਅੱਗੇ ਜਾਣ ਤੋਂ ਗੁਰੂ ਜੀ ਨੇ ਰੋਕ ਦਿੱਤਾ। ਸੈਨਾ ਸਕਲ ਨਿਕਟ ਹੀ ਰਾਖੀ, ਲਰੋ ਇਸੀ ਥਲ ਰਣ ਅਬਲਾਖੀ। ਸਾਰੀ ਸੈਨਾ ਆਪਣੇ ਪਾਸ ਹੀ ਰੱਖੀ। ਇਸ ਥਾਂ ਤੋਂ ਥਾਂ ਹੀ ਮਹਾਰਾਜ ਕਹਿੰਦੇ ਜੋ ਯੁੱਧ ਦੀ ਅਭਿਲਾਖਾ ਰੱਖਦਾ ਨਾ, ਇਸੇ ਥਾਂ ਤੇ ਖੜ੍ਹ ਕੇ ਲੜਨਾ ਹੈ, ਅੱਗੇ ਨਹੀਂ ਜਾਣਾ। ਉਤ ਤੇ ਭੀਮ ਚੰਦ ਹੰਕਾਰੇ, ਦੁਬ ਦੁਬ ਰਿੰਦ ਬੱਜੇ ਥਲ ਬਲ ਭਾਰੇ। ਉਧਰ ਭੀਮ ਚੰਦ ਬੜਾ ਹੰਕਾਰ ਧਾਰਨ ਕਰੀ ਬੈਠਾ ਸੀ, ਭਰਿਆ ਹੋਇਆ ਸੀ ਹੰਕਾਰ ਦੇ ਨਾਲ, ਬਹੁਤ ਨਗਾਰੇ ਭਾਰੀ ਬਲ ਸਹਿਤ ਵਜਾ ਰਿਹਾ ਸੀ। ਸਭ ਗਿਰ ਨਾਥਨ ਸਾਥ ਨਿਹਾਰਾ, ਭਇਓ ਪ੍ਰਥਮ ਤੇ ਵੱਡ ਹੰਕਾਰਾ। ਭੀਮ ਚੰਦ ਨੇ ਸਾਰੇ ਰਾਜਿਆਂ ਨੂੰ ਆਪਣੇ ਨਾਲ ਵੇਖਿਆ ਤਾਂ ਪਹਿਲਾਂ ਨਾਲੋਂ ਵੀ ਉਹਦੇ ਵਿੱਚ ਵੱਡਾ ਹੰਕਾਰ ਭਰ ਗਿਆ ਵੀ ਮੈਂ ਹੁਣ ਇਕੱਲਾ ਨਹੀਂ, ਅਨੇਕਾਂ ਰਾਜਾਂ ਦੇ ਰਾਜੇ, ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਫੌ ਉਹਨਾਂ ਦੀਆਂ ਫੌਜਾਂ ਨੇ, ਲੱਖਾਂ ਦੇ ਵਿੱਚ ਮੇਰੇ ਨਾਲ ਸੈਨਾ ਹੈ। ਉਹਨੂੰ ਹੋਰ ਵੀ ਹੰਕਾਰ ਹੋ ਗਿਆ। ਇਤਨ ਕੋ ਲਸ਼ਕਰ ਜੇ ਸੰਗ ਹੋਏ, ਇਤ ਅਨੁਸਾਰ ਰਹੈ ਸਭ ਕੋਏ। ਸੋਚਦਾ ਸੀ ਕਿ ਇੰਨੀ ਸੈਨਾ ਜੇ ਨਾਲ ਹੋਵੇ ਤਾਂ ਸਾ ਸਦਾ ਸਾਰੇ ਆਗਿਆ ਅਨੁਸਾਰ ਰਹਿਣ। ਇੱਕ ਅਨੰਦਪੁਰ ਗਿਣਤੀ ਕਹਾਂ, ਲਵਪੁਰ ਜੀਤ ਲਿਹੋ ਗੜ੍ਹ ਮਹਾ। ਫਿਰ ਇੱਕ ਅਨੰਦਪੁਰ ਦੀ ਗਿਣਤੀ ਕੀ ਹੈ, ਤਾਂ ਲਾਹੌਰ ਦਾ ਵੀ ਵੱਡਾ ਗੜ੍ਹ ਹੈ, ਉਹ ਜਿੱਤ ਲਈਏ, ਕਿਉਂਕਿ ਸਾਰੇ ਰਾਜੇ ਹੁਣ ਮੇਰੇ ਨਾਲ ਹੈ, ਇਤਨੀ ਸੈਨਾ ਮੇਰੇ ਨਾਲ ਹੈ। ਔਰ ਸੈਨਾ ਦਾ ਹੰਕਾਰ ਕਰਕੇ ਕਹਿਣ ਲੱਗਾ, ਅਨੰਦਪੁਰ ਤਾਂ ਬਹੁਤ ਛੋਟੀ ਗੱਲ ਹੈ ਤੇ ਗਿਣਤੀ 'ਚ ਨਹੀਂ ਹੈ, ਤਾਂ ਲਾਹੌਰ ਵੀ ਜਿੱਤ ਲਵਾਂਗੇ। ਹੁਣ ਸਾਨੂੰ ਕੋਈ ਨਹੀਂ ਰੋਕ ਸਕਦਾ, ਅਸੀਂ ਜਿੱਤ ਪ੍ਰਾਪਤ ਕਰ ਲਾਂਗੇ, ਗੁਰੂ ਨੂੰ ਲਤਾੜ ਦਿਆਂਗੇ, ਚਾਰੇ ਪਾਸੇ ਸਾਡਾ ਸਿੱਕਾ ਬੋਲੂਗਾ। ਐਸਾ ਹੰਕਾਰ ਦੇ ਵਿੱਚ ਮਨ ਦੇ ਵਿੱਚ ਸੋਚਾਂ ਸੋਚ ਰਹੇ। ਕਰੋ ਸ਼ਾਹੂ ਕੋ ਚਿੰਤ ਬਿਸਾਲਾ, ਬਜਤ ਲੋਹ ਸੋ ਲੋਹ ਕਰਾਲਾ। ਬਾਦਸ਼ਾਹ ਨੂੰ ਵੀ ਵੱਡਾ ਚਿੰਤਾਵਾਨ ਕਰ ਦੇਵਾਂਗਾ। ਜਦ ਵਿਕਰਾਲ ਲੋਹ ਦੇ ਨਾਲ ਲੋਹਾ ਵੱਜੇਗਾ ਨਾ, ਤਾਂ ਅਬ ਲਰ ਹੈ ਮਿਲ ਗਰਪਤ ਸਾਰੇ, ਕਹਾਂ ਖਾਲਸਾ ਆ ਗਿਆ ਹਮਾਰੇ। ਹੁਣ ਸਾਰੇ ਪਹਾੜੀ ਰਾਜੇ ਮਿਲ ਕੇ ਲੜਨਗੇ, ਫਿਰ ਖਾਲਸਾ ਸਾਡੇ ਅੱਗੇ ਕੀ ਹੈ? ਦਲ ਕਮਲਤ ਆਏ ਤਬ ਗਇਓ, ਨੇਰ ਅਨੰਦਪੁਰ ਕੋ ਹੋਏ ਗਇਓ। ਤਦ ਪਹਾੜੀ ਦਲ ਬੜੀ ਉੱਚੀ ਉੱਚੀ ਰੌਲਾ ਪਾਉਂਦਾ ਹੋਇਆ ਅਨੰਦਪੁਰ ਦੇ ਨੇੜੇ ਪਹੁੰਚ ਗਿਆ। ਖਰੋ ਖਾਲਸਾ ਜਹਾਂ ਪ੍ਰਤੀਖਤ, ਦੁਦਬ ਤੁਪਕਨ ਸੁਣ ਧੁਨ ਈਖਤ। ਕਹਿੰਦੇ ਜਿੱਥੇ ਖਾਲਸਾ ਵੀ ਖੜਾ ਹੋ ਕੇ ਇੰਤਜ਼ਾਰ ਕਰ ਰਿਹਾ ਸੀ, ਉਡੀਕ ਕਰ ਰਿਹਾ ਸੀ ਕਦੋਂ ਵੈਰੀ ਆਉਣ, ਕਦੋਂ ਜੰਗ ਹੋਵੇ। ਉੱਥੇ ਉਹਨਾਂ ਦਾ ਨਗਾਰਿਆਂ ਤੇ ਬੰਦੂਕਾਂ ਦੀ ਆਵਾਜ਼ ਸੀ ਜਿਹੜੀ ਨਾ, ਥੋੜ੍ਹੀ ਆਵਾਜ਼ ਸੁਣਦੀ ਸੀ। ਕਰੇ ਤੁਫੰਗ ਕੇ ਤਬ ਤਿਆਰੇ, ਤੋੜੇ ਅਗਨ ਲਾਏ ਇੱਕ ਬਾਰੇ। ਤਾਂ ਉਹਨਾਂ ਉਸੇ ਵੇਲੇ ਬੰਦੂਕਾਂ ਦੀ ਤਿਆਰੀ ਕੀਤੀ, ਇੱਕ ਵਾਰ ਤੋੜਿਆਂ ਨੂੰ ਅੱਗ ਲਾਈ ਅਤੇ ਪਾਏ ਬਰੂਦ ਮਿਲ ਕਰ ਗੋਰੀ, ਠੋਕ ਠੋਕ ਗੱਜ ਕੀਨੀ ਕਠੋਰੀ। ਬਰੂਦ ਪਾ ਕੇ ਗੋਲੀਆਂ ਪਾਈਆਂ ਤੇ ਗੱਜ ਠੋਕ ਠੋਕ ਕੇ ਕਹਿੰਦੇ ਸਖਤ ਕੀਤਾ, ਤੋਪਾਂ ਦੀ ਤਿਆਰੀ ਕਰ ਦਿੱਤੀ। ਆਛੇ ਸੁਗਲ ਗਏ ਜਹ ਤੋੜੇ, ਜੜੇ ਕਲਾ ਪਰ ਗਹਿ ਕਰ ਮੋੜੇ। ਜਦ ਤੋੜੇ ਚੰਗੀ ਤਰ੍ਹਾਂ ਧੁਖ ਗਏ ਤਾਂ ਕਲਾ ਦੇ ਵਿੱਚ ਫੜ ਕੇ ਮੋੜ ਕੇ ਜੋੜ ਦਿੱਤੇ। ਸ਼੍ਰੀ ਕਲਗੀਧਰ ਜਹਾਂ ਸੁਆਏ, ਸੁਧ ਹਿਤ ਪਹੁੰਚੇ ਤੂਰਨ ਬਤਾਏ। ਜਿੱਥੇ ਸ੍ਰੀ ਕਲਗੀਧਰ ਮਹਾਰਾਜ ਸੋਭ ਰਹੇ ਨੇ ਨਾ, ਉਸ ਉੱਥੇ ਉਸ ਪਾਸੇ ਖਬਰ ਦੇਣ ਵਾਸਤੇ ਤੁਰੰਤ ਭੱਜ ਕੇ ਗਏ।
ਮਹਾਰਾਜ ਸੁਣੀਜੈ ਤਤਕਾਲਾ, ਦੁੱਧ ਬਹ ਤੁਪਕਨ ਨਾਦ ਉਠਾਲਾ। ਗੁਰੂ ਜੀ ਨੂੰ ਕਿਹਾ ਕਿ ਹੇ ਮਹਾਰਾਜ ਪਾਤਸ਼ਾਹ ਜੀ, ਤੁਰੰਤ ਸੁਣੋ, ਨਗਾਰਿਆਂ ਤੇ ਬੰਦੂਕਾਂ ਦੀ ਆਵਾਜ਼ ਹੈ ਬੜੀ ਉੱਚੀ ਹੋ ਗਈ ਹੈ। ਜਦੋਂ ਵੱਜਦੇ ਹਨ ਤਾਂ ਕੰਨਾਂ ਦੇ ਵਿੱਚ ਉਹਨਾਂ ਸ਼ੋਰ ਸੁਣਾਈ ਦਿੰਦਾ ਹੈ। ਬਹੁਤ ਵੱਜੈ ਸਰਵਣ ਧੁਨ ਪਰੇ, ਰਾਜੇ ਆਏ ਨਿਕਟ ਹੀ ਖਰੇ। ਜਾਪਦਾ ਇਉਂ ਆ ਮਹਾਰਾਜ, ਜਦੋਂ ਆਵਾਜ਼ ਉੱਚੀ ਹੋਣ ਲੱਗ ਗਈ ਨਗਾਰਿਆਂ ਦੀ, ਬੰਦੂਕਾਂ ਦੀ, ਤਾਂ ਇਸ ਦਾ ਮਤਲਬ ਇਹ ਹੈ ਵੀ ਜਿਹੜੇ ਪਹਾੜੀ ਰਾਜੇ ਉਹ ਬਹੁਤ ਨੇੜੇ ਆ ਗਏ। ਖੜੇ ਖਾਲਸਾ ਵੀ ਸਾਵਧਾਨ, ਖੁਸ਼ੀ ਕਰੋ ਲੈ ਫਤਿਹ ਮਹਾਨਾ। ਕਹਿੰਦੇ ਫਿਰ ਖਾਲਸਾ ਵੀ ਸਾਵਧਾਨ ਹੋ ਕੇ ਖੜਾ ਹੋ ਗਿਆ। ਮਹਾਨ ਫਤਿਹ ਪ੍ਰਾਪਤ ਕਰਕੇ ਖੁਸ਼ੀ ਕਰੋ। ਇਸ ਵਾਸਤੇ ਟਿਗ ਅਜੀਤ ਸਿੰਘ ਬੈਸ ਨਵੀਨ, ਖੜਗ ਸਿਪਰ ਆਈ ਤੁਖੂ ਕਰ ਲੀਨ। ਤਾਂ ਪਰ ਪਾਸ ਛੋਟੀ ਉਮਰ ਦਾ ਜੋ ਅਜੀਤ ਸਿੰਘ ਸਾਹਿਬਜ਼ਾਦਾ ਜੀ ਨੇ, ਉਹ ਵੀ ਖੜੇ ਸਨ। ਉਹਨਾਂ ਨੇ ਵੀ ਫਿਰ ਜਿਹੜੀ ਤਲਵਾਰ ਸੀ, ਢਾਲ ਸੀ ਅਤੇ ਤੀਰਾਂ ਦਾ ਪੱਥਾ ਸੀ, ਹੱਥ ਵਿੱਚ ਫੜ ਫੜ ਲਿਆ। ਪਿਤਾ ਗੁਰੂ ਕੀ ਆਇਸ ਚਾਹਤ, ਰਿਪ ਸਨ ਲਰਬੇ ਹੇਤ ਉਮਾਹਤ। ਉਹ ਗੁਰੂ ਪਿਤਾ ਜੀ ਦੇ ਅੱਗੇ ਆਇਆ, ਆਗਿਆ ਚਾਹੁੰਦਾ ਸੀ ਕਿ ਵੈਰੀ ਨਾਲ ਲੜਨ ਵਾਸਤੇ ਉਤਸ਼ਾਹਿਤ ਹੋਇਆ ਹੋਇਆ। ਉਦੇ ਸਿੰਘ ਤਬ ਬਾਕ ਬਹਾਨਾ, ਮਹਾਰਾਜ ਸਭ ਕਿਛ ਮਾਨ ਜਾਨਾ। ਉਦੇ ਸਿੰਘ ਨੇ ਜੋ ਬੇਨਤੀ ਕੀਤੀ ਤਦ ਕਿਹਾ ਕਿ ਮਹਾਰਾਜ, ਮੈਂ ਸਭ ਕੁਝ ਮਨ ਦੇ ਵਿੱਚ ਜਾਣ ਲਿਆ ਹੈ ਕਿ ਅਜੀਤ ਸਿੰਘ ਜੰਗ ਕਰਨਾ ਚਾਹੁੰਦੇ ਨੇ ਔਰ ਮਨ ਦੇ ਵਿੱਚ ਵੱਡੀ ਲਾਲਸਾ ਹੈ, ਇਸ ਵਾਸਤੇ ਉਹ ਆਗਿਆ ਚਾਹੁੰਦੇ ਆ। ਤੋ ਬੇਨਤੀ ਭਨੋ ਆਗਾਰੀ, ਸਾਹਿਬਜ਼ਾਦਾ ਚਾਹਤ ਭਾਰੀ। ਫਿਰ ਵੀ ਮੈਂ ਆਪ ਜੀ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਸਾਹਿਬਜ਼ਾਦਾ ਬੈਰੀਆਂ ਦੇ ਨਾਲ ਭਾਰੀ ਜੰਗ ਕਰਨਾ ਚਾਹੁੰਦੇ ਨੇ। ਸ਼ਤਰਨ ਸੰਗ ਜੰਗ ਕੋ ਘਾਲਣ, ਸਭ ਸਿੰਘਨ ਦੇ ਵੀ ਧੀਰ ਸੰਭਾਲਣ। ਤੇ ਸਾਰੇ ਸਿੰਘਾਂ ਨੂੰ ਧੀਰਜ ਦੇ ਕੇ ਸੰਭਾਲਣਾ ਚਾਹੁੰਦੇ ਨੇ। ਕਹਿ ਆਪ ਤੇ ਲਾਜ ਵਿਸਾਲਾ, ਕੁਛ ਨਹਿ ਬੋਲ ਸਕੈ ਇਸ ਕਾਲਾ। ਆਪ ਜੀ ਨੂੰ ਕਹਿਣ ਤੋਂ ਸ਼ਰਮਿੰਦਾ ਸ਼ਰਮਿੰਦੇ ਹਨ, ਇਸ ਸਮੇਂ ਉਹ ਕੁਝ ਵੀ ਨਹੀਂ ਬੋਲ ਸਕਦੇ। ਹੁਕਮ ਦੇਵ ਮੋਹ ਕੋ ਇਨ ਹਾਥ, ਗਮਨ ਹੈ ਰਣ ਕੋ ਧਰ ਪਦ ਮਾਥ। ਹੁਕਮ ਦੇਵੋ ਤਾਂ ਮੈਂ ਇਹਨਾਂ ਦੇ ਨਾਲ ਜਾਵਾਂ ਤੇ ਤੁਹਾਡੇ ਚਰਨਾਂ ਦੀ ਧੂੜ ਮੱਥੇ ਨੂੰ ਲਾ ਕੇ ਰਣ ਖੇਤਰ ਵਿੱਚ ਅਸੀਂ ਪਹੁੰਚ ਗਏ। ਸਭ ਗਿਰ ਨਾਥਨ ਕੇ ਦਲ ਆਏ, ਚਹਿਤ ਵਹੀਰ ਹੀ ਜੰਗ ਮਚਾਏ। ਸਾਰੇ ਪਹਾੜੀ ਰਾਜਿਆਂ ਨੇ ਸੈਨਾ ਦਲ ਆਏ ਨੇ, ਉਹ ਬਾਹਰ ਹੀ ਜੰਗ ਮਚਾਉਣਾ ਚਾਹੁੰਦੇ ਸਨ ਕਿ ਸੁਣ ਕਰ ਗੁਰੂ ਪੁੱਤਰ ਦਿਸ ਦੇਖਾ, ਲਗੇ ਸ਼ਸਤਰਨ ਤਨ ਸੁਭਤ ਬਸੇਖਾ। ਇਹ ਸੁਣ ਕੇ ਗੁਰੂ ਜੀ ਨੇ ਆਪਣੇ ਪੁੱਤਰ ਵੱਲ ਵੇਖਿਆ ਤਾਂ ਸਰੀਰ ਉੱਤੇ ਧਾਰਨ ਕੀਤੇ ਹੋਏ ਸ਼ਸਤਰ ਬਹੁਤ ਸ਼ੋਭਾ ਪਾ ਰਹੇ ਸਨ ਕਿ ਮਨੁ ਕਾਮਨਾ ਜੰਗ ਕਰਨ ਕੇ, ਵਿਦਿਆ ਸਿੱਖੀ ਧਨੁਖ ਸਰਨ ਕੇ। ਜੰਗ ਕਰਨ ਦੀ ਮਨ ਨੂੰ ਕਾਮਨਾ ਹੈ, ਧਨੁੱਖ ਬਾਣ ਦੀ ਵਿੱਦਿਆ ਸਿੱਖੀ ਹੈ ਤੇ ਹੁਣ ਵੈਰੀ ਨੂੰ ਸੋ ਅਬ ਰਿਪਨ ਹਤਨ ਕੋ ਸਮਿਓ, ਭਇਓ ਹੁਕਮ ਗੁਰ ਕੀਨਸ ਨਮੋ। ਹੁਣ ਵੈਰੀ ਨੂੰ ਮਾਰਨ ਦਾ ਸਮਾਂ ਹੈ। ਜਦ ਗੁਰੂ ਜੀ ਨੇ ਆਗਿਆ ਦੇ ਦਿੱਤੀ ਤਾਂ ਫਿਰ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਇਹ ਕਾਜ ਹੈ ਸੁਤ ਛਤਰੀਨ ਜਿਮ ਭਾਰਥ ਅਭਿਮਨੂ ਕੀਨ। ਖੱਤਰੀਆਂ ਦਾ ਪੁੱਤਰਾਂ ਦਾ ਹੁਣ ਇਹੋ ਕੰਮ ਹੈ, ਜਿਵੇਂ ਅਰਜਨ ਨੇ ਪੁੱਤਰ ਅਭਿਮਨੂ ਨੇ ਯੁੱਧ ਕੀਤਾ ਸੀ ਨਾ, ਉਸੇ ਵਾਂਗ ਹੀ ਹੁਣ ਛੋਟੀ ਉਮਰ ਦੇ ਵਿੱਚ ਇਸ ਤੇ ਸਮ ਬਾਲ ਲਾਲਸ ਮਨ ਕੀ, ਦੇਖਿਓ ਚਾਹਤ ਕਰਨ ਬਿਧ ਰਣ ਕੀ। ਜਿਵੇਂ ਮਹਾਭਾਰਤ ਦੇ ਵਿੱਚ ਅਰਜਨ ਦੇ ਪੁੱਤਰ ਨੇ ਅਭਿਮਨੂ ਨੇ ਯੁੱਧ ਕੀਤਾ, ਮਹਾਰਾਜ ਕਹਿੰਦੇ ਹੁਣ ਉਸੇ ਸਮੇਂ ਉਸੇ ਉਸੇ ਵਾਂਗ ਹੁਣ ਛੋਟੀ ਉਮਰ ਵਿੱਚ ਮਨ ਦੇ ਵਿੱਚ ਯੁੱਧ ਕਰਨ ਦੀ ਲਾਲਸਾ ਹੈ, ਰਣ ਖੇਤਰ ਦੀ ਵਿਧੀ ਵੇਖਣਾ ਚਾਹੁੰਦੇ ਹੋ। ਇਸ ਤੇ ਆਛੀ ਔਰ ਨਾ ਬਾਤ, ਛਤਰੀ ਕਰਨ ਰਿਪੁੰਨ ਕੋ ਘਾਤ। ਇਸ ਨਾਲੋਂ ਚੰਗੀ ਗੱਲ ਕਿਹੜੀ ਹੋ ਸਕਦੀ ਹੈ ਭਾਈ? ਖੱਤਰੀਆਂ ਆਪਣੇ ਵੈਰੀਆਂ ਨੂੰ ਹੀ ਮਾਰਿਆ ਹੈ ਨਾ, ਖੱਤਰੀ ਧਰਮ ਨਿਭਾਓ। ਇਸ ਕਰਕੇ ਹੁਕਮ ਆਨੰਦਤ ਗੁਰ ਫਰਮਾਇਓ, ਸੁਣਤ ਅਜੀਤ ਸਿੰਘ ਲਲਚਾਇਓ। ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਹੁਕਮ ਸੁਣਾਇਆ ਕਿ ਹੇ ਅਜੀਤ ਸਿੰਘ ਸੁਣੋ, ਜੰਗ ਕਰਨ ਵਾਸਤੇ ਤੇਰਾ ਮਨ ਹੈ ਲਲਸਿਆ ਹੋਇਆ, ਜਾਓ ਤੁਸੀਂ ਜਾ ਕੇ ਜੰਗ ਕਰੋ। ਉਦੈ ਸਿੰਘ ਜੋ ਕੋ ਲੀਜੈ ਸੰਗ, ਸਨਮੁਖ ਕਰੋ ਰਿਪਨ ਸਨ ਜੰਗ। ਉਦੈ ਸਿੰਘ ਨੂੰ ਆਪਣੇ ਨਾਲ ਲਵੋ, ਸਾਹਮਣੇ ਹੋ ਕੇ ਬੈਰੀਆਂ ਨਾਲ ਜੰਗ ਕਰੋ, ਬਹੁਤ ਅੱਗੇ ਨਹੀਂ ਜੇ ਵਧਣਾ। ਆਗੇ ਵਧਨ ਨਹੀਂ ਬਹੁ ਦੀਜੈ, ਦੁਰਗ ਨਿਕਟ ਆਪਣੇ ਦ੍ਰਿੜ ਥੀਜੈ। ਬਹੁਤ ਅੱਗੇ ਨਹੀਂ ਜਾਣਾ, ਕਿਲਾ ਕਿਲੇ ਦੇ ਪਾਸ ਹੀ ਦ੍ਰਿੜ ਹੋ ਕੇ ਖੜੇ ਹੋ ਕੇ ਲੜਨਾ ਹੈ। ਸੁਣਤ ਪਿਤਾ ਕੋ ਹੁਕਮ ਆਨੰਦਿਓ, ਪਦ ਅਰਬਿੰਦ ਬੰਦ ਕਰ ਬੰਧਿਓ। ਪਿਤਾ ਜੀ ਦਾ ਹੁਕਮ ਸੁਣ ਕੇ ਸਾਹਿਬਜ਼ਾਦਾ ਬੜਾ ਪ੍ਰਸੰਨ ਹੋਇਆ। ਗੁਰੂ ਦੇ ਚਰਨ ਕਮਲਾਂ ਤੇ ਬੰਦਨਾ ਕੀਤੀ ਅਤੇ ਇੱਕ ਸਿੰਘ ਸੌ ਲੇ ਕਰ ਸੰਗ, ਕਹੈ ਤਤ ਛਿਨ ਅਨਵਾਇ ਤੁਰੰਗ।
ਇੱਕ ਸੌ ਸਿੰਘਾਂ ਨੂੰ ਆਪਣੇ ਨਾਲ ਲੈ ਕੇ ਤੁਰੰਤ ਘੋੜੇ ਮੰਗਵਾਇਆ ਤੇ ਦਾਦੇ ਕੇ ਸਥਾਨ ਚੱਲ ਗਇਓ, ਹਾਥ ਬੰਨ ਕਰ ਬਣਤ ਪਇਓ। ਪਹਿਲਾਂ ਆਪਣੇ ਦਾਦੇ ਵਾਲੇ ਪਵਿੱਤਰ ਸਥਾਨ ਤੇ ਗਏ, ਹੱਥ ਜੋੜ ਕੇ ਉੱਥੇ ਬੰਦਨਾ ਬੇਨਤੀ ਕੀਤੀ। ਫਿਰ ਚਾਰ ਪਰਕਰਮਾ ਦੇ ਕਰ ਫਿਰਿਓ, ਬਿਨ ਕਿਨ ਹੈ ਪਰ ਪੁਨ ਚਰਿਓ। ਫਿਰ ਜਾ ਕੇ ਉੱਥੇ ਚਾਰ ਪਰਕਰਮਾ ਕੀਤੀਆਂ, ਫਿਰ ਬੇਨਤੀ ਕਰਕੇ ਉਹ ਆਪਣੇ ਘੋੜੇ ਤੇ ਸਵਾਰ ਹੋ ਗਏ। ਉਦੇ ਸਿੰਘ ਸੋ ਬੋਲਤ ਬੈਨ, ਚਲਿਓ ਬਹਿਰ ਜੈ ਸਿੰਘਨ ਸੈਨ। ਫਿਰ ਉਦੇ ਸਿੰਘ ਨਾਲ ਕੁਝ ਗੱਲਾਂ ਕੀਤੀਆਂ, ਫਿਰ ਉਸ ਤਰਫ ਚੱਲ ਪਏ ਜਿੱਥੇ ਸਿੰਘਾਂ ਦੀ ਸੈਨਾ ਸੀ। ਚੰਚਲ ਬਾਜੇ ਚਲਤ ਫੰਦਾਵਤ, ਖਰਾ ਖਪਰਾ ਤਨ ਗੁਣ ਬਗਰਾਵਤ। ਚਾਲਕ ਘੋੜੇ ਨੂੰ ਚੱਲਦੇ ਹੋਏ ਨੂੰ ਕੁਦਾਉਂਦਿਆ ਸੀ, ਤੇਜ਼ ਤੀਰਾਂ ਨੂੰ ਧਨੁੱਖ ਦੇ ਚਿਲੇ ਵਿੱਚ ਪਾਉਂਦੇ ਸੀ। ਬੀਚ ਖਾਲਸੇ ਜਾਏ ਥਿਰੋ ਹੈ, ਸਭਨ ਮਨ ਉਤਸ਼ਾਹ ਕਰੋ ਹੈ। ਖਾਲਸੇ ਦੇ ਵਿਚਾਲੇ ਜਾ ਕੇ ਫਿਰ ਖੜੇ ਹੋ ਗਏ। ਰਸਤੇ ਦੇ ਵਿੱਚ ਕਿਰਪਾਨਾਂ ਦੇ ਨਾਲ ਕਰਤੱਵ ਕਰਦੇ ਹੋਏ, ਤੀਰਾਂ ਧਨੁੱਖਾਂ ਦੇ ਤੀਰ ਚੜਾਉਂਦੇ ਹੋਏ ਜਾ ਰਹੇ ਸੀ ਔਰ ਖਾਲਸੇ ਦੇ ਵਿੱਚ ਜਾ ਕੇ, ਫੌਜ ਦੇ ਵਿੱਚ ਜਾ ਕੇ ਖੜੇ ਹੋ ਗਏ। ਤਾਂ ਉਹਨਾਂ ਨੂੰ ਵੇਖ ਕੇ ਸਾਰੇ ਸਿੰਘਾਂ ਦੇ ਮਨ ਵਿੱਚ ਬੜਾ ਉਤਸ਼ਾਹ ਭਰਿਆ, ਬੜਾ ਉਹਨਾਂ ਨੇ ਪ੍ਰਸੰਨਤਾ ਪੈਦਾ ਕੀਤੀ। ਸਿੰਘ ਦੇਖ ਆਨੰਦ ਅਤੇ ਵਾਹਿਗੁਰੂ ਜੀ ਕੀ ਕਹਿ ਫਤਿਹ। ਸਾਰਿਆਂ ਦੇ ਮਨ ਬੜੇ ਪ੍ਰਸੰਨ ਆਨੰਦ ਨਾਲ ਭਰ ਗਏ ਤੇ ਸਾਰਿਆਂ ਨੇ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਕੀਤੀ। ਮਾਰ ਬਾਰਕਾ ਕਰਤੇ ਚਲੇ, ਆਗੇ ਹੋਏ ਲਰਨ ਰਿਪ ਮਿਲੇ। ਕਹਿੰਦੇ ਬਕਾਰੇ ਮਾਰਦੇ ਹੋਏ ਅੱਗੇ ਹੋ ਕੇ ਜਿਹੜਾ ਵੈਰੀ ਮਿਲਦਾ ਸੀ ਉਹਦੇ ਨਾਲ ਲੜਾਈ ਕਰਦੇ। ਪਿਤਾ ਬਾਕ ਕੋ ਤਬ ਹੈ ਸੰਭਾਲਾ, ਕਰਹਿ ਹਟਾਵਨ ਕਹਿ ਤਤਕਾਲਾ। ਫਿਰ ਪਿਤਾ ਦੇ ਬਚਨਾਂ ਨੂੰ ਸੰਭਾਲਿਆ, ਫਿਰ ਤੁਰੰਤ ਹਟ ਕੇ ਪਿੱਛੇ ਆ ਗਏ, ਕਿਉਂਕਿ ਪਿਤਾ ਜੀ ਨੇ ਬਚਨ ਕੀਤਾ ਸੀ ਕਿ ਬਹੁਤਾ ਅੱਗੇ ਨਹੀਂ ਜਾਣਾ, ਕਿਲ੍ਹੇ ਦੀ ਹੱਦ ਦੇ ਵਿੱਚ ਰਹਿਣਾ ਹੈ। ਤਾਂ ਉਸ ਤਰ੍ਹਾਂ ਜੋ ਅੱਗੇ ਚਲੇ ਗਏ ਸੀ ਪਹਿਲਾਂ, ਤਾਂ ਪਿਤਾ ਜੀ ਦਾ ਬਚਨ ਆਪਣੇ ਮਨ 'ਚ ਯਾਦ ਕਰਕੇ ਪਿੱਛੇ ਹਟ ਕੇ ਆ ਗਏ, ਖਲੋ ਗਏ। ਜੋ ਵੈਰੀ ਲੜਦਾ ਟਾਕਰਾ ਕਰਦਾ, ਉਹਨੂੰ ਲੜਾਈ ਕਰਦੇ। ਉਸ ਤਰ੍ਹਾਂ ਗੁਰੂ ਕੋ ਕਹਿਓ ਉਲੰਘਣ ਨਾਹੀ, ਚਰਨ ਜਮਾਏ ਥਿਰੋ ਤਿਸ ਪਾਹੀ। ਗੁਰੂ ਦੇ ਬਚਨਾਂ ਨੂੰ ਕਮਾਉਣਾ ਕੀਤਾ, ਲੰਘਣਾ ਨਹੀਂ ਕੀਤੀ, ਚਰਨਾਂ ਨੂੰ ਜਮਾ ਲਿਆ ਉੱਥੇ ਥਾਂ ਦੇ ਉੱਤੇ, ਅੱਗੇ ਨਹੀਂ ਵਧੇ।
ਦੁਰਗ ਆਪਣੇ ਰਾਖ ਪਿਛਾਰੇ, ਕਰ ਜੁਧ ਕ੍ਰੋਧਿਤ ਹੋਏ ਭਾਰੇ। ਕਿਲੇ ਨੂੰ ਆਪਣੇ ਪਿੱਛੇ ਰੱਖਿਆ ਤੇ ਬੜਾ ਕ੍ਰੋਧ ਧਾਰਨ ਕਰਕੇ ਯੁੱਧ ਕਰਨਾ ਕੀਤਾ। ਅਨੇਕਾਂ ਬੈਰੀਆਂ ਨੂੰ ਸਾਹਿਬਜ਼ਾਦਾ ਜੀ ਨੇ ਜੋ ਮੌਤ ਦੇ ਘਾਟ ਉਤਾਰਨਾ ਕੀਤਾ ਹੈ। ਕਿਸ ਤਰ੍ਹਾਂ ਅੱਗੇ ਯੁੱਧ ਕਰਨ ਵਾਸਤੇ ਤਿਆਰੀ ਹੁੰਦੀ ਹੈ, ਭੀਮ ਚੰਦ ਕਿਸ ਪ੍ਰਕਾਰ ਕਰਦਾ ਹੈ, ਤੰਬੂ ਲਗਾਉਂਦਾ ਹੈ, ਕਿਸ ਤਰ੍ਹਾਂ ਉਹ ਅਗਲੀ ਵਿਚਾਰ ਹੈ ਜੋ ਉਹ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਆਪਾਂ ਸਤਿਗੁਰੂ ਨੇ ਸਮਾਂ ਸਵਾਸ ਬਖਸ਼ਿਆ ਸਰਵਣ ਕਰਾਂਗੇ। ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।